ਆਪਾਂ ਯਾਰ ਦਸ ਵਾਰੀ ਲਵਾਤਾ ਆਹ ਜੋੜ ਤੂੰ।
ਉਹ ਦਸ ਵਾਰੀ ਨਹੀਂ, ਪਾਣੀ ਦੀ ਦਾਬ ਹੁੰਦੀ ਆ, ਮੰਨੀ ਦੀ ਹੁੰਦੀ ਆ, ਕਦ ਤੂੰ ਹਿਸਾਬ ਨਾਲ ਦੇ ਕੇ ਵਿੱਚ ਉਤਰ ਕੇ ਯਾਰ।
ਨਾ ਸਿਆਣੇ ਬਿਆਣੇ ਯਾਰ, ਤੁਸੀਂ ਹਿਸਾਬ ਨਾਲ ਮੈਥੋਂ ਲਵਾ ਲਓ ਚੱਲ ਜਿਹੜਾ ਲਵਾਉਣਾ। ਆਹ ਦਸ ਵਾਰੀ ਤਾਂ ਮੈਨੂੰ ਟੋਏ 'ਚ ਬਾੜਤਾ ਤੁਸੀਂ, ਹੁਣ ਫੇਰ ਆਖੀ ਨੇ ਵੜ ਵੜ।
ਓਏ ਟੋਏ 'ਚ ਨਾਲ ਦੀ ਪਾਣੀ ਦੀ ਦਾਬ ਆ, ਕਿਉਂ ਨਹੀਂ ਅਕਲ ਹੈਗੀ? ਐਵੇਂ ਨਹੀਂ ਜੋੜ ਕੇ ਤੈਨੂੰ ਆਖਿਆ ਸੀਗਾ ਮੈਂ ਅੱਗ ਨਾਲ ਬਚਾ ਕੇ ਜਿਵੇਂ ਪਹਿਲਾਂ ਲੈਣ ਉਵੇਂ ਧੱਕ ਭੈਣ ਚੋਦੇ ਨੂੰ ਇਹਨੂੰ।
ਉਹ ਮੈਂ ਵੀ ਦੋ ਤਿੰਨ ਵਾਰੀ ਲਾਤਾ ਅੱਗ ਨਾਲ ਯਾਰ, ਹੋਰ ਕਿਵੇਂ ਲਾਵਾਂ?
ਕੀ ਗੱਲ ਬਣੀ ਜਰਾ, ਇਹ ਕੋਈ ਲੀਕ ਹੁੰਦਾ ਵਾਰੀ ਵਾਰੀ?
ਲੀਕ ਬਈ ਤੁਹਾਡੇ ਹਿਸਾਬ 'ਚ ਨਹੀਂ ਆਉਂਦੀ ਇਹ ਗੱਲ।
ਕਿਉਂ?
ਨਾ, ਮੁਸ਼ਕਲ ਆ।
ਲੈ ਹਿਸਾਬ ਸਾਡੇ ਕਦੇ ਹਿਸਾਬ ਚ ਨਹੀਂ ਮਰੀ ਜਾਨਾ।
ਇਹ ਲੈ ਆ ਲੈ, ਪੈਰ ਚੱਕਦਾ ਭੈਣ ਦੇਰ ਦਾ।
ਅੱਛਾ ਜੀ, ਹਜੇ ਵੀ ਨਹੀਂ ਹਟਿਆ ਯਾਰ, ਕਿ ਮੂਹਰੋਂ ਨਾਲ ਵੜ ਗਏ, ਨੱਕਾ ਨੀਵਾਂ ਕਰ ਗਏ।
ਹਾਂ, ਪੈਰ ਚੱਕਦਾ। ਹਾਂ, ਇਹ ਡੱਗੀ ਉੱਚੀ ਕਰਨ ਵਾਲੀ ਹੈ ਫਿਰ ਆਪਣੀ।
ਉੱਚੀ ਨਾਲ ਤਾਂ ਵਧੂਗੀ ਜੇ ਉੱਚੀ ਕਰਨ ਵਾਲੀ ਹੈ।
ਐ ਕੋਈ
ਤੇਰੀ ਭਾਵੇਂ ਤੇਰੀ ਜਨੌਰ ਜਨੌਰਾ ਹੋਏ, ਜਨੌਰਾ ਕੋਈ ਹੈ ਓਏ, ਜਨੌਰਾ ਕੋਈ
ਇਹ ਲੈ, ਐਂ ਕਰ, ਆਹ ਡੱਬਾ ਫੜਾ। ਹਾਂ, ਹੈ ਜਨੌਰ ਤਾਂ ਕਿਹੜਾ ਊਂ ਮਰੀਆਂ ਜਨੌਰ ਆ ਇੱਥੇ।
ਇਹਦੇ ਨਾਲ ਕਿਵੇਂ ਨਹੀਂ ਲੈ ਹੈ ਕੰਜਰ ਦੇ ਉੱਲੂ ਹੈ।
ਨਾ ਹੋਰ ਤੂੰ ਫਿਰ ਬਾਲਟੀ ਲਈ ਬੈਠਾ ਜਾਂ ਤੂੰ ਬਾਲਟ ਹੋ।
ਉਹ ਹੱਥ ਲਾ ਕੇ ਦੇਖ ਮਾੜੇ ਕਿਵੇਂ ਨਾਲ ਨਾਲ ਮਾੜੇ ਜਿਹੀ ਦੱਬਦੀ ਆ।
ਆ, ਪੂਰਾ ਪ੍ਰੈਸ਼ਰ ਬਣਦਾ।
ਲੀਕ ਕਿੰਨਾ ਕੁ ਲੀਕ ਆ?
ਲੀਕ ਤਾਂ ਹੈਗਾ ਇੰਚੀ।
ਬਾਹਰ ਨਿਕਲਾ ਕੇ ਟੋਏ ਚ ਡੁੱਬਣਾ ਜਾਂ ਮੈਂ ਯਾਰ।
ਐਂ ਕਾਹਦੇ ਨਾਲ ਡੁੱਬ ਜੂ ਯਾਰ?
ਉਹ ਪਾਣੀ ਪਾਣੀ ਭਰ ਗਿਆ ਜੀ।
ਤੇ ਤੂੰ ਕਾਹਦੇ ਵਾਸਤੇ ਬੈਠਾ ਫਿਰ ਮੇਰੇ ਕੋਲੇ?
ਮੈਂ ਤਾਂ ਬੈਠਾ ਨਿਗਾਹ ਤੇ ਕੋਈ ਚੀਜ਼ ਵਾਸਤੇ ਬੜਾ ਕਿ ਲੋਹੇ ਦੀ ਨਾਲ ਪਾ ਕੇ ਰਬੜ ਦੀ ਵੜ ਦਿੰਦੇ ਆ ਯਾਰ।
ਨਿਗਾਹ ਤੇ ਬੈਠਾ। ਐਂ ਕਰ ਫਿਰ, ਮੈਨੂੰ ਤਾਂ ਲੱਗਦਾ ਤੈਨੂੰ ਵੀ ਨੀ ਹਿਸਾਬ ਤੇ ਉਧਰੋਂ ਤਾਇਆ ਨੂੰ ਨੀ ਹਿਸਾਬ, ਦੋਨਾਂ ਹੀ ਇੱਕੋ ਜਿਹੇ ਹੋ ਯਾਰ ਤੁਸੀਂ ਤਾਂ।
ਹਾਂ ਨਾ ਐਂ ਕਰਦੇ ਆ। ਉਹ ਤਾਇਆ ਤਾਂ ਤੇਰਾ ਦੇਖੀ ਖੜੇ ਆ, ਬਸ ਉਸੇ ਨਹੀਂ ਮਰਵਾਏ ਆ। ਮੈਨੂੰ ਕਹਿੰਦਾ ਛੱਡ ਦੇ, ਨੱਕਾ ਮੂਹਰੋਂ ਖੁੱਲ੍ਹਾ ਨਹੀਂ ਸੀ ਭਾਂ ਦੇ ਯਾਰ ਦਾ। ਬਸ
ਆ ਕਿਵੇਂ ਲਾਤਾ ਪਾਲਿਆ ਜੋੜ?
ਬਸ ਲੱਗਿਆ ਵਰ ਗਈ ਆ,
ਹਾਂ, ਕੀ ਲੱਗਿਆ ਵਰਗਾ ਹੈ?
ਹੈਂ?
ਲੱਗਿਆ ਵਰ ਗਈ ਆ, ਮਾੜਾ ਮੋਟਾ ਹੀ ਆ।
ਓਏ ਤੂੰ ਰੋਜ਼ ਕਹਿੰਦਾ ਪੰਜ ਦਿਨ ਹੋ ਗਏ ਤੈਨੂੰ ਸਾਰੇ ਝੋਨੇ ਦੀ ਭੈਣ ਚੋਦਗੀ ਲੱਗਿਆ ਵਰਗਾ।
ਨਾ ਨਾ, ਬਸ ਝੋਨੇ ਤੋਂ ਪਹਿਲਾਂ ਤਾਂ ਤੈਨੂੰ ਕਹਿੰਦਾ ਬਣਾ ਦੂ ਰੀਠੇ ਵਰਗ।
ਕਦੋਂ ਬਣਾ ਦੇਗਾ? ਤੜਕੇ ਪਾਣੀ ਛੱਡਣਾ।
ਉਹ ਛੱਡਣਾ ਤਾਂ ਹੈ ਨਾਲ ਭਾਈ, ਦਾਬ ਵਾਲੀ ਆ, ਮੰਨਿਆ ਕਰ ਗੱਲ।
ਆ ਬਾਲੀ ਕੋਈ ਚੱਜ ਨਾਲ ਜੋੜ ਲਓ। ਆ ਕੀ ਨਾਲ ਦਾ ਤੁਸੀਂ ਬਣਾ ਵੀਹ ਜੋੜ ਲਾ ਤੇ ਫੜ ਫੜ।
ਉਹ
ਫਿਰ ਖਾਲੀ ਤੂੰ ਹਲਦਾ ਹੋਣਾ ਯਾਰ, ਬਾਲਟੀ ਚੱਕ ਕੇ ਲਿਆ, ਬਾਲਟੀ ਤਾਂ ਤੂੰ ਲਿਆ ਕੇ ਨਹੀਂ ਦਿੰਦੇ।
ਤੁਸੀਂ ਕਿੱਥੇ, ਤੁਸੀਂ ਕੀ ਲੈਣ ਆਏ ਸੀ ਤੇ ਤੁਹਾਨੂੰ ਪਤਾ ਨਹੀਂ ਸੀ?
ਬਾਲਟੀ ਧਾਰ ਕੱਢਣੀ ਆਪੇ ਕੱਢ।
ਤਾਂ ਕਾਹਦੀ ਧਾਰ ਕੱਢਣੀ ਹੈ ਯਾਰ, ਪਾਣੀ ਕੱਢਣਾ ਹੈ।
ਹਾਂ
ਅੱਛਾ ਪਾਣੀ, ਇਹ ਤਾਂ ਪਾਣੀ
ਪੁੱਠੇ ਚੱਲਣਗੇ।
ਨਾ ਤੂੰ ਇੱਥੇ ਕੀ ਲੈਣ ਆਇਆ? ਤੈਨੂੰ ਪਤਾ ਨਹੀਂ ਮੈਂ ਬਾਲਟੀ ਦਾ ਪਾਣੀ ਕੱਢਣਾ ਹੋਊ?
ਉਹ ਨਹੀਂ ਕਿਹੜਾ ਮੈਂ ਕਿਹਾ ਦੇਖ ਕੇ ਤਾਂ ਅੱਗੇ ਕੀ ਗੱਲ ਤੇ ਹੋਰੂ ਕਰਕੇ ਯਾਰ
ਕੀ ਦੇਖਣਾ ਹੈ? ਹਜੇ ਦੇਖੇ ਨਹੀਂ, ਦਸ ਦਿਨ ਹੋ ਗਏ।
ਹਾਂ,
ਗੋਲ ਡੱਗੀ ਬਣਾ ਲੈ ਗੇ ਥੱਲੋਂ।
ਥੱਲੋਂ।
ਅੱਛਾ ਇੱਥੇ ਬਾਹਰ ਚ ਹੈ
ਅੱਛਾ, ਬਾਣ ਵਿਚਾਲੇ ਯਾ ਓਏ
ਆਏਂ ਤਾਂ ਕੀੜਾ ਰੱਖੜੀ ਨਾਲ ਜਾਨਵਰ ਜਾਨਵਰ ਪਾਣੀ ਪੀ ਲਿਆ ਕਰਨਗੇ।
ਤੇਰੀ ਭੈਣ ਦਾ ਮੈਂ ਤਾਂ ਹੋਰ ਥੋਣੀ ਦਾ ਕੁਛ ਪੀ ਲਿਆ ਕਰਨਗੇ ਜਾਨਵਰ।
ਕਿਆ ਇਹਨੇ ਲੋਟ ਆਉਣੀ ਓਏ, ਜਾਨਵਰ ਪਾਣੀ ਪੀ ਲਿਆ ਕਰਨਗੇ।
ਓ ਉਹੀ ਦਾਨ ਕਰ ਦੇਣਾ।
ਦਾਣ ਤਾਂ
ਆ ਪਾਣੀ ਕੱਢ ਕੇ ਮੈਂ ਦੇਖਾਂ ਇਹਨੂੰ ਕਿਵੇਂ ਕੁਛ ਆ ਯਾਰ।
ਪਾਣੀ ਡੋਬੂ ਹੋ ਰਿਹਾ ਭਾਈ ਵਿੱਚ।
ਨਾ ਤਿੰਨ ਦਿਨਾਂ ਦੀ ਤੁਸੀਂ ਦੇਖੀ ਜਾਂਦੇ ਆ ਟੋਏ ਨੂੰ ਆ ਤਿੰਨ, ਮੈਂ ਚਾਰ ਵਾਰੀ ਖਾਲੀ ਕਰਤਾ ਹਟਵਾ।
ਮੈਂ ਤਾਂ ਇੱਥੇ ਆਈ ਨਹੀਂ, ਕਹਿੰਦਾ ਕਿ ਮੈਂ ਲਾ ਕੇ ਆਉਣਾ ਜੋੜ।
ਇਹ ਆ ਕਿ ਮੈਂ ਦਸਵੀਂ ਮੈਟ੍ਰਿਕ ਚ ਕਰੀ ਆ ਕਿ ਮੈਂ ਇੰਜੀਨੀਅਰ ਆ, ਪਤਾ ਨਹੀਂ ਕੀ ਪੜ੍ਹਿਆ ਲਿਆ ਆ ਕਿ ਮੈਨੂੰ ਜੋੜ ਦਾ ਸਾਰਾ ਐਸਟੀਮੇਟ ਲਾਉਣਾ ਮੈਂ।
ਫੇਰ ਤਾਂ ਹੀ ਤਾਂ ਲਾਤਾ।
ਮੈਨੂੰ ਕੋਈ ਹਿਸਾਬ ਨਹੀਂ, ਤੁਸੀਂ ਆਪ ਦਾ ਦੇਖੋ। ਮੈਂ ਨਾ ਯਾਰ, ਮੈਂ ਤਾਂ
ਤੂੰ ਤੂੰ ਮੈਨੂੰ ਕਹੀ ਨਹੀਂ ਗਿਆ ਹੋਇਆ ਕਿ ਮੈਂ ਆਪੇ ਲਿਆਉਂ।
ਓਏ ਮੇਰੀ ਗੱਲ ਸੁਣ ਲਾ ਪਾਲਿਆ, ਇਹਦੇ ਕੋਲੇ ਡੱਕਾ ਇੱਕ ਨਹੀਂ, ਜੇ ਤਾਂ ਕਦੇ ਜੋੜ ਲਾਇਆ ਹੋਵੇ
ਹਾਂ ਹਾਂ
ਤੂੰ ਬੜੀ ਕਰਾਇਣ ਲਿਆ ਵੀ ਇਹਦੇ ਨਾਲ ਪਾਈਪ ਕੱਢ ਲਾਂਗੇ।
ਤੇ ਮੈਂ ਤੈਨੂੰ ਹਟਾ ਹਟਾ ਕੇ ਦਿਖਾਊਂ,
ਕੋ ਚੋਜੇ ਦੇ ਨਾਲ ਹਟਾਇਆ ਕਦਾ ਹਟਾ ਲੇਂਗੇ।
ਤੇ ਜੋ ਆਉਣੀ ਨਹੀਂ ਹੁੰਦਾ ਤੂੰ ਅੱਗੇ ਅਸੀਂ ਲਾ ਦਿਆਂਗੇ।
ਉਹ ਤੈਨੂੰ ਨਹੀਂ ਉਹਨਾਂ ਲੈ ਸਾਜਾ
ਗੱਲ ਹੀ ਨਹੀਂ ਕਰ ਦਿੰਦੇ ਪਿਓ ਪੁੱਤ ਤੁਸੀਂ।
ਕਾਟੋ ਕਲੇਸ਼ ਆ ਤੁਹਾਡਾ ਦੋਨਾਂ ਦਾ।
ਹਾਂ
ਕਾਏ ਦਿਨ ਹੋ ਗਏ ਸੀ ਪੱਟੀ ਬੈਠੇ ਆ।
ਮੈਂ ਪੁੱਤ ਪਿਓ ਪੁੱਤਾਂ ਨੇ ਕੀ ਆਖਿਆ?
ਕੀ ਜਨੇ ਆ ਆ ਸਾਰੀ ਪਾਈਪ ਦੀ ਭੈਣ ਚੋਤੀ ਆ ਕੀ ਬਣਾਇਆ ਬੜ ਬੜ ਪਾਈਪ ਦਾ
ਮੈਂ ਤਾਂ ਤੈਨੂੰ
ਇਹ ਤਾਂ ਕੋਈ ਨਹੀਂ ਉਨੀ ਟੋਟਾ ਪੈ ਜੂ, ਓਏ ਉਨੀ ਪਾਈ ਜਾਂਦੀ ਹੁੰਦੀ ਨਾਲ।
ਹੈ ਕਿਉਂ ਨਹੀਂ? ਸਾਲਾ ਹੋਈ ਦੀ ਦਾ ਸਾਲਾ ਹੋਈ ਦਾ ਤੂੰ ਸਾਰੀ ਪਾਈਪ ਦਾ ਕੀ ਬਣਾਤਾ?
ਐ ਤੂੰ ਐ ਕਰ ਬੰਤ, ਮੰਡੀ ਜਾਂ ਵੀਹ ਫੁੱਟ ਨਾਲ ਲਿਆ ਰਬੜ ਦੀ ਯਾਰ,
ਹਾਂ
ਕਿਉਂ
ਉਨਕਾ ਬੜੀਆ ਨਾਲ ਜਿਹੜੇ ਨਾਲ ਚ ਨਾਲ ਧੱਕ ਦਿੰਦੇ ਆ।
ਤੇ ਪਹਿਲਾਂ ਨਾ ਧੱਕੀ ਵੀਹ ਫੁੱਟ ਅੱਛਾ ਹੋ ਉੱਥੇ ਅਗਲੇ ਤੇਰੀ ਝੋਨਾ ਕੌਣ ਪੱਟਣ ਦੇ ਦੂ?
ਉਹ ਉਹ ਨਹੀਂ ਗੱਲ
ਹਾਂ ਪੱਟਣ ਕੌਣ ਦੇ
ਹਾਂ ਵੀਹ ਫੁੱਟ
ਕਰਦੇ
ਪੁੱਠੀ ਗੱਲ
ਦਾ
ਆ, ਇੱਧਰ ਨੂੰ ਧੱਕ ਦਿਆਂਗੇ ਯਾਰ,
ਕਦੀ ਰਹੇ ਆ? ਚਿੱਟੀਆਂ
ਤੇ ਜੋੜ ਇੱਥੇ ਇੱਧਰ ਤੱਕ ਕੀ ਕਰੇਗਾ?
ਦਾਬ ਤੱਕ ਤੂੰ।
ਸਾਲਾ ਦਾ ਉਹਦਾ
ਚਿੱਟੀਆਂ ਦਾੜੀਆਂ ਰੀਆਂ ਨਾ ਤੁਹਾਨੂੰ ਰਾਇ
ਇਹ ਮੈਨੂੰ ਐ ਲੱਗਦਾ ਬਰੇਤੀ ਨਾਲ ਭਰ ਗਈ ਓਏ, ਮੰਨ ਗੱਲ।
ਓਏ ਕਾਹਦੇ ਨਾਲ ਭਰ ਗਈ ਬਰੇਤੀ ਨਾਲ?
ਬਰੇਤੀ ਨਵਾਂ ਬੋਰ ਸੀ, ਬਰੇਤੀ ਨਾਲ ਭਰ ਗਈ
ਆ ਪਾਣੀ ਨਹੀਂ ਨਿਕਲਦਾ ਭੈਣੇ।
ਅੱਛਾ ਓਏ ਯਾਰ ਮੇਰੀ ਗੱਲ ਸੁਣ ਲਾ,
ਪਾਣੀ।
ਹਾਂ
ਤੜਕੇ ਨਾ ਕੱਢ ਕੇ ਪਾਣੀ
ਹੂੰ
ਹਾਂ
ਤੇ ਇਹਦਾ ਕ੍ਰੈਸ਼ਰ ਤੇ ਮਸਾਲਾ ਪਾ ਦੇ ਵਾ ਚੁੱਪ ਕਰਕੇ।
ਕੋਠੇ ਤੇ
ਤੇਰੀ ਸਾਲਾ ਕੋਠੇ ਦਾ
ਕਾਹਦਾ ਕੋਠੇ ਤੇ ਪਾ ਦੇ ਯਾਰ।
ਚਾਉਂਦਾ ਚਾਉਂਦੀ ਆ ਡਾਟ ਉਹ।
ਹੂੰ ਉਹ ਯਾਰ
ਇੱਥੇ ਪੈਪ ਤੇ ਇਹ ਤੇ
ਅੱਛਾ ਇਹ ਰਬੜ ਦੀ ਚ ਕਿਵੇਂ ਪਊ ਯਾਰ?
ਹਾਂ ਰਬੜ ਦੀ ਤੇ ਕਿਆ
ਕਰੂਗਾ ਮੈਂ ਪਾਇਆ ਪਹਿਲਾਂ ਪਿੱਛੇ।
ਉਹ ਨਹੀਂ ਰਬੜ, ਉਹ ਪੱਥਰ ਦੀ ਸੀ ਉਹ
ਹਾਂ ਕਾਹਦੇ ਨਾਲ ਪੱਥਰ ਦੀ ਇਹੀ ਪੈਪ ਹੈ ਪਿੱਛੇ।
ਨਹੀਂ ਤੇ
ਰਬੜ ਦੀ ਚ।
ਨਹੀਂ ਤਾਂ ਰਬੜ ਦੀ ਤੇ ਮਸਾਲਾ ਕਿ
ਓਏ ਤਾਂ ਮੈਂ ਭੈਣ ਜਾਈ ਜਾਂਦਾ ਪਿਛਲੇ ਸਾਲ ਉੱਥੇ ਜੋੜ ਤੇ ਪਾਇਆ।
ਇਹਨੂੰ ਪਤਾ ਯਾਰ, ਇਹਨੂੰ ਕਾਹਦਾ ਪਤਾ, ਪਾਈਪਾਂ ਸੀ ਵੀਹ ਪੱਟੀਆਂ ਨੇ ਮਰੀ ਜਾਂਦੇ।
ਹਾਂ ਪੱਟੀਆਂ ਤਾਂ ਹੀ ਤਾਂ ਖੜਾਤੀ ਇਹ।
ਹਾਂ
ਉਹ ਤੇ ਕਿਵੇਂ ਬਜਰੀ ਲੋਟ ਆਊ?
ਓਏ ਝੋਨੇ ਤੇ ਰੱਖ ਦੂ, ਮੈਂ ਤੈਨੂੰ ਦੱਸਦਾ ਕੋਈ ਡੱਕਾ ਇੱਕ ਨਹੀਂ। ਤੜਕੇ ਕੱਢ ਕੇ
ਕਾਹਦਾ ਰੱਖ ਲੂ ਝੋਨੇ ਚੋਂ?
ਹਾਂ
ਪਾਣੀ ਸੁਕਾ ਕੇ ਮੈਂ ਆਉਂ ਤੇਰੇ ਨਾਲ।
ਜਾਂ ਦਸ ਰੁਪਏ ਲੈ ਜਾਣਗੇ ਕੋਈ ਬੰਦੇ ਸੱਦ ਲਓ ਯਾਰ, ਜੋੜਾ ਜੋੜ ਜੂੜਾ
ਬੰਦੇ ਕੀ ਕਰ ਦੇਣਗੇ?
ਜੋੜ ਤਾਂ ਮੈਂ ਹੀ ਲਾ ਦੂੰ, ਤੁਸੀਂ ਹਿਸਾਬ ਨਾਲ ਲਵਾ ਤਾਂ ਦਿਓ।
ਨਾਲੇ ਕਹਿੰਦਾ ਮੈਂ ਇੰਨੀਆਂ ਪੈਪਾਂ ਪਾਈਆਂ ਫਿਰ ਲਾ ਦੇਗਾ।
ਐਂ ਗੱਲ ਆ ਬੇ ਕਹੀਏ ਨਾ ਮੈਂ ਲਾ ਦੂੰ।
ਬਾਹਰ ਬੈਠੀ ਰਹੇ ਆ ਦੇਈ ਜਾਂਦੇ ਵੀ ਤੂੰ।
ਇਹ ਜਵਾਕ ਕੀ ਦੇ ਉੱਤੇ ਚਿੱਟੇ ਆ ਤੂੰ ਨਾ ਲਾਇਆ,
ਹਾਂ
ਉਹ ਲਾਇਆ ਉਹ ਨਹੀਂ ਪਹਿਲਾਂ ਮੈਂ ਹੀ ਬੜਿਆ ਵਿੱਚ ਵੜ ਨੂੰ ਕੀ ਆ ਬਾ ਉਹ ਤੇਰੇ।
ਇਹਨੂੰ ਵਾੜ ਦਿਆ ਕਰ ਵਿੱਚ ਲਿਆ ਕੇ। ਬੜੇ
ਵਿੱਚ ਕਾਹਦਾ ਬੜੇ ਚਾਰ ਤੂੰ ਲਾਇਆ ਨਹੀਂ।
ਉਹ ਪਾਲਿਆ ਦੇ ਮਗਰ ਨਾ ਲੱਗ ਛੇੜਾ ਤੜਕੇ ਆਪਾਂ ਜੋੜੇ ਦੇ ਨਾ
ਉਹ ਨਹੀਂ ਨਹੀਂ
ਹਾਂ
ਮਾੜਾ ਦੂਰ ਦਾ ਟਿਕ ਟਿਕ ਪੈਂਦੀ ਹੁੰਦਾ
ਤੋਰੀ ਤੇ ਸਾਲਾ ਢਿੱਗਦਾ ਤੇ ਪਹਾੜ ਤੇ ਖੜਾ।
ਹਾਂ ਢਿੱਗ ਨੂੰ ਹੀ
ਕਈ ਵਾਰੀ ਨਾ ਜਾਣੀਏ ਲੱਤ ਬਾਂਹ ਤੇ ਵੱਜੇ ਬਾ।
ਤੜਕੇ ਮੋਟਰਸਾਈਕਲ ਲੈ ਜੀ ਜਾਂ ਟਰੈਕਟਰ ਲੈ ਜੀ, ਰੇੜੀ ਲੈ ਕੇ ਨਾ ਤੇਰੀ ਭੈਣ ਦਾ ਕੀ
ਤੇਲ ਤੇਲ ਪਵਾ ਲਿਆ ਵੇ ਤੋਰੀ ਤੇ
ਪੁੱਠਾ ਕਿਉਂ ਚੱਲਦਾ ਉਹਨਾਂ ਯਾਰ?
ਪਵਾ ਲਈ ਤੇਲ ਸਾਲਾ ਤੇਲ ਦਾ।
ਇੰਜਨ ਚਲਾ ਇੰਜਨ ਚਲਾ ਕੇ ਪੁੱਠੀ ਕੱਢ ਦਿਆਂ ਘਰ ਉੱਧਰ ਕਿ ਨਹੀਂ?
ਅੱਛਾ
ਆ ਡੱਬਾ ਬੜਾ
ਓਏ ਤੇ ਨਾ ਕੱਢ ਕੇ ਪਾਣੀ ਤੜਕੇ ਕਰੈਸ਼ਰ ਲਿਆ ਅੱਠ ਕੁਆਟਲ ਦੋ ਕੁਆਟਲ ਗੱਟਾ ਮਸਾਲੇ ਦਾ ਤੇ ਤੇ ਮਸਾਲਾ ਪਾ ਦੇ ਚੁੱਪ ਕਰਕੇ, ਨਹੀਂ ਝੋਨੇ ਤੋਂ ਰੱਖ ਦੂ।
ਨਾ ਭਰਾਵਾ ਕਰੈਕਸ਼ਨ ਕਰ ਬਾ ਉਹ ਤੇਰੇ ਉਹ ਲੈ ਉਹ ਪਾਈਪਾਂ ਚ ਵੜ ਗਿਆ ਯਾਰ ਕਲੇਸ਼ਰ।
ਰੱਖੂ ਹੀ ਜਾਂ
ਤੇਰੀ ਭੈਣ ਦਾ ਕਾਹਦੇ ਨਾਲ ਫੜ ਜੂ ਪਾਉਣਾ ਦਾ ਬਾਹਰ ਸਾਲਾ ਪੈਪਾਂ ਦਾ
ਅੱਛਾ ਉਹ ਉੱਤੇ ਉੱਤੇ ਹੈ ਉੱਤੇ ਫੇਰ ਤਾਂ ਠੀਕ ਆ।
ਤੇ ਨਾਲੇ ਹੋਰ। ਹਾਂ ਹਾਂ ਡੱਬਿਆਂ ਨਾਲ ਪਾਣੀ ਨਿਕਲੂ ਦੇ।
ਇਹਦੀ ਚ ਯਾਰ। ਹੋਰ ਹੱਲ ਕੀ ਹੈ ਫਿਰ?
ਹੱਲ ਕੀ ਹੈ? ਘਰੋਂ ਆਏ ਭੈਣ ਜਿਉਂਦੇ ਬਾਲਟੀ ਚੱਕ ਲਿਆਉਂਦੇ।
ਓਏ ਆਏ ਤਾਂ ਕੀ ਆਏ ਤਾਂ ਕੀ ਨਹੀਂ
ਤੇ ਤੂੰ ਵੀ ਕਰੂੰ ਐ ਫਿਰ।
ਆਏ ਮੈਨੂੰ ਕੀ ਪਤਾ ਸੀ
ਹੂੰ
ਇਹ ਤਾਂ ਇਹ ਤਾਂ ਇਹ ਤਾਂ ਕੰਮ ਵੱਡਾ ਹੋ ਗਿਆ ਭਾਈ।
ਆਲਾ ਘਰੋਂ ਦਾ ਆਲਾ ਘਰ ਨਾ, ਤੈਨੂੰ ਪਤਾ ਨਹੀਂ ਹੈਗਾ ਵੀ ਮੈਂ ਘਰੋਂ ਬਾਲਟੀ ਲੈ ਗਿਆ ਸੀ।
ਪਤਾ ਤਾਂ ਮੈਂ ਕਿਹਾ ਕਿਤੇ ਲੀਕ ਹੀ ਨਹੀਂ ਹੋਇਆ ਯਾਰ ਪਾਣੀ ਬੁਖਾਰ।
ਹਾਂ ਵੀ ਆਪਣਾ ਜੋੜ ਲੱਗਿਆ ਹੈ ਪੂਰਾ।
ਜੋੜ ਤਾਂ ਪੱਕਾ ਲਾਇਆ, ਸਲੋਚਨ ਲਾਇਆ ਯਾਰ, ਛੀ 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 ਸਲੋਚਨ ਦੀ ਲਾਤੀ।
ਹਾਂ, ਤਾਂ ਹੀ ਤਾਂ ਦੇਖ ਲੀਕ ਨਹੀਂ ਹੋਇਆ। ਓਏ ਇਹਦੇ ਉੱਤੇ ਕਚੜੀ ਨਾ, ਓਏ ਪਾਈਪ ਤੇ ਬਹਿ ਜੂਗੀ ਇਹ।
ਮੈਂ ਤਾਂ ਇੱਧਰ ਹੀ ਹੁੰਨਾ
ਆਏ ਨਹੀਂ ਜਰ ਹੈ ਕੋਈ ਵਾਹ, ਉਹ ਤੇਰੇ ਰੀਜਨ ਵਾਲੇ ਜਮਾ।
ਅਕਲ ਨਹੀਂ ਹੈ ਤੈਨੂੰ? ਕਾਹਦੀ ਰੇਜ ਨਾਲ ਸਾਰੀ ਦਾ ਪਾਈਪ ਚ ਪੀਪੀ ਆ ਸਾਰੇ ਨਾਲ ਦਾ।
ਉਹ ਤਾਂ ਠੀਕ ਆ ਗੱਲ, ਸਲੋਚਨ ਪਿਆ ਹੋਇਆ ਕੱਲਾ, ਹੋਰ ਪਾ ਕੇ ਦੇਖ ਲੈ ਉੱਤੇ।
ਪਿਆ।
ਅੱਛਾ,
ਤੇ ਉਹ ਨਹੀਂ ਲੋਟਾਉਣਾ, ਪਾਣੀ ਕੱਢ ਕੇ, ਪਾਣੀ ਕੱਢ ਕੇ
ਸਲੋਚਨ ਕੀ ਕਰੂ ਇੱਥੇ? ਓਏ ਬੱਥੋਂ ਨਾ ਮਾਰ ਜਾ, ਤੜਕੇ ਮਸਾਲਾ ਪਾਵਾਂਗੇ ਤੇ।
ਉਹ ਕੱਲ ਸਲੋਚਨ ਇਹ ਕਹਿੰਦਾ ਕੱਲ ਮੈਨੂੰ, ਕਹਿੰਦਾ ਮੈਂ ਜਦੋਂ ਜੋੜ ਲਾਤਾ ਅੱਗੇ ਸਾਰੀ ਉਲਟਾ ਦੇ ਸਾਰੀ।
ਹਾਂ,
ਤੇ ਹੋਰ ਹੁਣ ਕਿ ਸਾਰੀ ਉਲਟਾਈ ਹੁੰਦੀ ਬੰਦ ਹੋਈ।
ਹਾਂ
ਕੱਲਾ ਸਲੋਚਨ ਕੀ ਕਰੂ ਪੈਪ?
ਹਾਂ,
ਜਦੋਂ ਜੋਰ ਹੀ ਭਿੜ ਗਿਆ ਆਪ ਚ ਮਰੀ ਜਾਂਦਾ ਯਾਰ ਤੈਨੂੰ ਇਹਨੇ ਪਾਈ ਨਹੀਂ ਸਲੋਚਨ
ਸਾਲਾ ਜੋੜਦਾ ਫਿਰ ਖੜਾਇਆ ਨਾ ਹੁਣ ਭੇੜ ਕੇ
ਐ ਐ ਉਹ ਵਧੀਆ ਚਿਪ ਗਈ,
ਯਾਰ।
ਆਇਆ ਨਹੀਂ।
ਐ ਉਹ ਵਧੀਆ ਚਿਪ, ਸਾਰੀ ਉਲਟਾ ਦੇ ਸਾਰੀ।
ਆ ਵੇਖ,
ਲੈ ਉਹ ਫੇਰ ਜਮਾ ਪੱਟੇ ਹੀ।
ਜੇ ਉਲਟਾਈ ਹੁੰਦੀ ਰਹੇ ਨਹੀਂ ਪਰ ਨਾਲ ਨਹੀਂ ਲੀਕ ਹੁੰਦੀ, ਤੈਨੂੰ ਕਹਿਤੀ ਗੱਲ ਬਾ ਉਹ ਤੇਰੇ।
ਅੱਛਾ, ਬਹੁਤ ਸਿਆਣਾ, ਬਹੁਤ ਆਦੀ ਅਕਲ ਆਪਦੇ ਕੋਲੇ ਰੱਖ।
ਫਿਰ ਐਂ ਕਰੋ ਯਾਰ, ਮੈਂ ਤੁਹਾਨੂੰ ਹੋਰ ਦੱਸਾਂ ਜੀ, ਕੋਠੇ ਵਾਲਾ ਥਾਂ ਵਿੱਚ ਲਾ ਲਾਂਗੇ ਤੇ ਕੋਠਾ ਤੇ ਜੱਗੀ ਪੱਟ ਕੇ ਲਿਆਊ ਰੇ, ਨਾਲੇ ਨੇੜੇ ਹੋ ਜੂ,
ਆ ਨੱਕਾ ਇਹਦਾ। ਹਾਂ
ਅੱਛਾ, ਵਿਚਾਲੇ ਇੱਥੇ ਬਾਹਣ ਦੇ ਪਾ ਦੇ।
ਨੇੜੇ ਹੋ ਜੂ ਨੇੜੇ।
ਉਹ ਕਾਹਦੇ ਨੇੜੇ ਹੋ ਜੂ?
ਪਾਈਪ ਲਾਈਨ ਤੇ ਮੰਨੀ ਦੀ
ਹੈ ਤਾਂ
ਨੇੜੇ
ਹੁੰਦੀ ਆ।
ਆ ਤਾਂ ਇੰਜ ਕਰਦਾ ਹੋਣਾ ਕੱਲ ਨੂੰ ਮੂੰਗੀ ਚ ਨਾ ਪਾਣੀ ਪੈ ਜੇ ਯਾਰ।
ਕਰਦੇ ਕਰਦੇ ਬੰਨ ਜਾ, ਵਗ ਜੂ ਉਧਰ।
ਮੂੰਗੀ ਤਾਂ ਵਿੱਚ ਹੀ ਵਾਹੁਣੀ ਆ, ਮੂੰਗੀ ਦਾ
ਕੋਹਦੇ ਨਾਲ ਕੋਹਦੇ ਨਾਲ ਵਿੱਚ ਬਣੀ ਸਾਲਾ ਵਿੱਚ ਵਾਹੁਣ ਦਾ?
ਯਾਰ।
ਵਾਹੁਣੀ ਪਊ ਯਾਰ।
ਦੇਖ ਲੈ, ਹਾਂ ਵਿੱਚ ਵਾਹੁਣੀ
ਚਾਰ ਮਣ ਪੱਕੀ ਮੂੰਗੀ ਕਾਹਦੇ ਨਾਲ ਵਿੱਚ ਵਾਹੁਣੀ ਆ? ਤੂੰ ਰੋਜ਼
ਹਜੇ
ਹੈ ਮੂੰਗੀ।
ਡਾਂਗਾ ਖਾਏਗਾ।
ਮਹੀਨਾ ਝੋਨਾ ਵਿੱਚ ਹੀ ਖੜਾਈ ਰੱਖੇਗਾ।
ਤੂੰ ਘਰ ਨੂੰ ਜਾ ਯਾਰ, ਖੜਾ ਹੋ ਜਾ, ਵਗ ਜਾ।
ਚੰਗਾ ਯਾਰ, ਘਰ ਨੂੰ ਜਾ ਨਾਲੇ ਹੋਰ ਯਾਰ।
ਹਾਂ, ਸਾਲਾ ਵਿੱਚ ਵਾਹੁਣ ਦਾ ਆ ਹੋਈ ਖੜੀ ਆ ਕਿ ਹੋ ਜੂ?
ਹੂੰ ਹੋ ਜੂ। ਅੱਛਾ,
ਅੱਖਾਂ ਫੁੱਟੀਆਂ ਤੇਰੀਆਂ।
ਗੁੱਛੇ ਤਾਂ ਲੱਗ ਰਹੇ ਫਲੀਆਂ ਦੇ।
ਉਹ ਨਹੀਂ ਫਿਰ ਮੈਂ ਕਿਹਾ ਹਜੇ ਲੇਟ ਝੋਨੇ ਤੋਂ ਵਾਲਾ ਹੋ ਜਾਵਾਂਗਾ।
ਝੋਨੇ ਦੀ ਬੜੀ ਅੱਗ ਲੱਗੀ ਐ ਤੈਨੂੰ।
ਆਹ ਲਾ ਕੇ ਕੰਮ ਨੂੰ
ਤੇਰੇ ਸਾਰੇ ਉਹ ਸਾਰਾ ਕੁਝ ਬਾਅਦ ਦੇ ਵਿੱਚ।
ਪਹਿਲੇ ਦਿਨੋਂ ਅੱਗੇ ਵਿੱਚ ਵਾਹੁਣੀ ਆ, ਪਹਿਲੇ ਦਿਨੋਂ
ਲਾ ਕੇ ਕੰਮ
ਹਾਂ ਦੇਖ।
ਆਹੀ ਗੱਲ।
ਲਾ ਕੇ ਕੰਮ ਨਿਬੇੜ ਕੇ ਆ ਪਾਈਪ ਜੀ ਓਏ ਮਾਲੇ ਕੀ ਲਿਆ ਚੱਕ ਕੇ ਓਏ।
ਹੂੰ ਹੂੰ ਕਾਹਦੀ ਆਪ ਦੀ ਛਾਲਾ ਮਾਲੇ ਦਾ?
ਅੱਛਾ, ਇਹ ਕਿੱਥੇ ਮੇਰੀ ਨਿਗਾਹ ਤਾਂ ਹੈ ਨਹੀਂ, ਇਹ ਕਿੱਥੇ?
ਜੇ ਦੇਖੀ ਹੋਵੇ ਤਾਂ ਕਦੇ ਫੇਰ ਹੀ ਐ। ਤਾਂ ਪੁਰਾਣੇ ਬੋਰ ਤੇ ਕੀ ਲੱਗੀ ਸੀ?
ਅੱਛਾ ਉਹ ਆ, ਠੀਕ ਆ ਠੀਕ ਆ।
ਡਿਲੀਵਰੀ ਆ ਦੀ ਡਿਲੀਵਰੀ।
ਮੈਂ ਵੀ ਆਖਾਂ ਮੈਂ ਓਏ ਐਂ ਕੋ ਵਿੱਚੋਂ ਮਿੱਟੀ ਪਾਈ ਜਾਂਦਾ ਯਾਰ।
ਹਾਂ ਦੇਖ,
ਓਏ ਵਿੱਚ ਨਹੀਂ ਪਾਉਂਦਾ, ਓਏ ਵਿੱਚ ਨਹੀਂ ਪਾਉਂਦਾ,
ਹਾਂ,
ਆ ਲਾ ਦੇ, ਲਾ ਦੇ ਇੱਥੇ।
ਮੂੰਗੀ ਚ ਨਾ ਪੈ ਜੇ।
ਇੱਥੇ ਕਦੀ ਲਈ ਜਾਂਦਾ?
ਤੇ ਪਾਣੀ ਵੜਦਾ ਵੜ ਕੇ ਉਹੀ ਗੱਲ ਮੂੰਗੀ ਚ ਭਰ ਕੇ ਟੋਆ।
ਓਏ ਪਾਣੀ ਤਾਂ ਪਾਈਪ ਲੀਕ ਆ ਯਾਰ।
ਇਹ ਤੇਰੀ ਭੈਣ ਖੜੀ ਆ ਮੋਟਰ ਜੇ ਚੱਲ ਪਈ ਤਾਂ ਹਾਂ ਆਉਂਦਾ।
ਅੱਛਾ, ਤੇ ਬੰਦ ਹੀ ਰੱਖੋ
ਹਾਂ, ਝੋਨੇ ਚ ਕੀ ਪਾਏਗਾ? ਬੰਦ ਰੱਖੋ ਸਾਲਾ ਬੰਦ ਦਾ ਮੂਤ ਕੇ ਰਮਾ ਦੀ ਝੋਨਾ।
ਝੋਨੇ 'ਚ ਫਿਰ, ਝੋਨੇ 'ਚ ਮਾਣੇ ਕੀ ਮਾਣੇ ਕੀ ਚਲਾ ਲਾਂਗੇ।
ਹਮਾਣੇ ਕੇ ਅਗਲੇ ਆਪਣੀ ਝੋਨਾ ਲਾ ਰੱਖਿਆ ਉਹਨਾਂ ਨੇ, ਤੈਨੂੰ ਦੇਣਗੇ ਮਾਲੇ ਕੇ।
ਹੂੰ ਅੱਛਾ
ਹੂੰ ਅੱਛਾ ਕੀ ਅੱਛਾ।
ਹੋਰ ਹੀ ਆਪਦੇ ਕੋਲੋਂ ਗੱਲਾਂ ਬਣਾਈ, ਗੱਲਾਂ ਹਰੇਕ ਗੱਲ ਆਪਦੇ ਕੋਲੋਂ, ਹਰੇਕ ਗੱਲ
ਹਾਂ ਦੇਖ, ਹਾਂ
ਨਹੀਂ ਉਹ ਗੱਲ ਕਰਨ ਨੂੰ ਹੁੰਦੀ
ਪਹਿਲੇ ਦਿਨੋਂ
ਜੇ
ਆ ਥਾਣੇ ਵਰਗੀ।
ਕਾਮਲਾ
ਕਦੇ ਖੇਤ ਆ ਕੇ ਖੜਾ ਹੋਵੇ ਤਾਂ ਪਤਾ ਹੋਵੇ।
ਹੂੰ ਲੈ ਖੜੇ ਨੂੰ ਅੱਗੇ ਖੇਤ ਹੀ ਹੋਏ ਆ ਯਾਰ,
ਹਾਂ ਨਾ ਨਾ, ਤਾਂ ਅਸੀਂ ਨਹੀਂ
ਆਪਦੇ ਕੋਲੋਂ ਗੋਲੀਆਂ ਰੋੜੀ ਜਾਂਦਾ।
ਕਾਹਦੀ ਗੋਲੀ ਰੜੀ ਜਾਂਦਾ ਯਾਰ।
ਲੋਟ ਆਉਂਦੀ। ਹਾਂ ਤਾਂ ਅਸੀਂ ਨਹੀਂ ਲੋਟ ਆਉਂਦੀ, ਕਦੇ ਆਇਆ ਹੋਵੇ ਤਾਂ ਫੇਰ ਹੀ ਹੈ।
ਕਾਹਨੂੰ ਤਾਂ ਸਰ ਰੋਜ਼ ਖੇਤ ਹੀ ਹੁੰਨੇ।
ਤੂੰ ਸਿਆਣਾ ਬੈਣਾ ਕੋਲੇ ਬਹਿ ਕੇ ਮੁੰਡੇ ਦੇ ਜੋੜ ਲਵਾ, ਤੈਨੂੰ ਪੰਜ ਦਿਨ ਹੋ ਗਏ ਪੀਂਘ ਪਾ ਰੱਖੀ ਐ।
ਤੜ ਨਹੀਂ ਆਏ ਕਰਾਂਗੇ ਯਾਰ, ਤੜਕੇ ਦਾ ਦਿਨ ਦੇਖੋ ਪੱਟੋ ਪਰੇ ਪਾਈਪ ਲਾਈਨ ਨਵੀਂ ਪਾ ਦਿਓ।
ਪਾਏਗਾ ਕਿੱਥੋਂ ਦੀ, ਪਾਏਗਾ ਕਿੱਥੋਂ ਦੀ ਪੈਪ?
ਸੱਠ ਹਜ਼ਾਰ ਰੁਪਇਆ ਲੱਗਦਾ ਹੈ।
ਓਏ
ਕਾਹਦੇ ਨਾਲ?
ਨਹੀਂ ਆ ਪਾਏਗਾ ਕਿੱਥੋਂ ਦੀ ਮੂਰੇ ਥਾਂ ਕਦੋਂ ਲਵਣੇ ਸਾਲਾ ਝੋਨੇ ਦਾ।
ਝੋਨਾ ਦੁਬਾਰੇ ਲਵਾ ਦਿਆਂਗੇ ਡੱਕੇ ਪਾ ਉਹ ਤੇਰੀ। ਫਿਰ ਹੁਣ ਪ੍ਰਬੰਧ ਤਾਂ ਕਰਨੀ ਪਊ।
ਹਾਂ, ਮਾਰਤੀ ਬਾਂਹ, ਕੀ ਜ਼ੋਰ ਲੱਗਦਾ ਐ ਕਰ, ਮਾੜਾ ਪੁੱਛ ਕੇ ਆ ਨਹੀਂ ਆ ਜਾ ਕੇ ਪੀਟੇ
ਆ ਐ ਐ ਕਰ ਦਿੰਦਾ ਹੈ। ਹਾਂ।
ਕੀ ਦੇ ਓਏ ਕੀ ਕਹਿੰਦੇ ਆ, ਆਪਦਾ ਪਰਿਵਾਰ ਹੈ, ਇਹਨਾਂ ਨੇ ਕਹਿਣਾ ਬਾ ਵਾਹ ਉਹ ਤੇਰੇ
ਕੇ ਆ ਝੋਨੇ ਤੇ। ਹਾਂ, ਆਪਦਾ ਪੈੜ ਨਹੀਂ ਕਰਨ ਦਿੰਦਾ। ਝੋਨੇ ਤੇਰੀ ਖਾਤਰ ਹੀ ਖੜਾ ਹੈ।
ਕੰਮ ਹੀ ਬੜਾ ਗਲਤ ਹੋਇਆ ਯਾਰ।
ਕਾਹਦਾ ਗਲਤ ਹੋਇਆ?
ਨਾ ਜਾਣੀਏ ਕੋਈ
ਮਾਲਕ ਹੁਣ ਪਹੁੰਚਿਆ ਮਾਲਕ।
ਲੱਗ ਜੂ।
ਉਹ ਮਾਲਕ ਪਹੁੰਚਿਆ, ਭੈਣ ਦੀ ਫੁੱਦੀ ਕੈਮਰਾ ਲਈ ਫਿਰਦਾ।
ਹਾਂ ਹਾਂ,
ਰਾਤ ਨੂੰ ਨਾ ਜਾਣੀਏ ਕੋਈ ਬੰਦਾ ਟੱਟੀ ਆਇਆ ਡਿੱਗ ਪਏ ਹਨਾ, ਨੁਕਸਾਨ ਹੋ ਜੂ।
ਤੇ ਫਿਰ ਡਿੱਗ ਪਏ।
ਕਾਹਦੇ ਨਾਲ ਨੁਕਸਾਨ ਹੋਊ ਯਾਰ?
ਮੈਂ ਕਹਿੰਦਾ ਚਾਲੀਆਂ
ਹੂੰ ਦੇ।
ਡੂਢ ਫੁੱਟ ਦਾ ਟੋਆ ਹੈ,
ਧਰ ਦੇ ਉੱਤੇ, ਚਾਲੀਆਂ ਧਰ ਦੇ ਉੱਤੇ ਓਏ।
ਹਾਂ, ਐ ਅਲ ਤਾਂ ਕਰ ਮੰਜੇ ਹੀ ਅੱਜ ਇੱਥੇ ਡਾ ਰਾਤ ਨੂੰ
ਮੰਜਾ ਤਾਂ ਕੀ ਚਾਲੀਆਂ ਧਰ ਦੇ ਉੱਤੇ ਜੀ।
ਹੌਲਾ ਚੱਲੀਆਂ।
ਜਾਲ ਨਾ ਪਾ ਦਈਏ ਇਸ ਤਾਂ ਕਿਤੇ
ਹਾਂ,
ਕਈ ਵਾਰੀ
ਤੇ ਪੈ।
ਓਏ ਆ ਚੱਲ ਗਿਆ ਯਾਰ, ਪਾਲਿਆ ਤਾਂ ਮੈਂ ਮਾਰੀ ਜਾਂਦਾ ਪੱਕਾ।
ਟੱਟੀ ਆਇਆ ਬੰਦਾ ਡਿੱਗ ਪੈਂਦਾ।
ਚੱਲ ਕੇ ਘਰ ਨੂੰ ਤੂੰ ਨੀਰਾ ਚਾਰਾ ਪਾਵਾਂਗੇ ਪਸ਼ੂਆਂ ਨੂੰ।
ਹੂੰ ਤੈਨੂੰ ਆ ਤੈਨੂੰ ਬੜਾ ਫਿਕਰ ਹੈ ਯਾਰ, ਡੇ- ਜਿਹੜਾ ਡਿੱਗੂ ਡਿੱਗੂ ਆ, ਜਿਹੜਾ ਆਪਣੇ ਬਾਣ ਚ ਆਊ।
ਹਾਂ, ਡਿੱਗਦਾ ਡਿੱਗ ਪਏ ਫਿਰ।
ਹਾਂ
ਮੈਂ ਤਾਂ ਕੀ ਲੈਣਾ, ਕਾਤਲ ਪਾਈ ਜਾਂਦਾ ਹੁੰਦਾ, ਮਰੀ ਜਾਂਦਾ।
ਇੱਥੇ ਕੋਈ ਸਾਕ ਕਰਨ ਆਊਗਾ ਟੋਏ ਚ ਪੈ ਜਾਂਦਾ ਕਤਲ।
ਪਾਏ ਬੜੀ ਔਖਾ ਹੋ ਗਿਆ ਯਾਰ, ਬੰਤ ਕਿਵੇਂ ਕਰਾਂਗੇ?
ਕਦੋਂ ਕਰਾਂਗੇ ਕਿਵੇਂ?
ਕਿ ਤੜਕੇ ਚੱਲ ਪਏ ਤਾਂ।
ਮੈਂ ਲਾਉਂ ਤੜਕੇ, ਮਾਲਕ ਹੁਣ ਪਹੁੰਚਿਆ ਪਾਈਪ ਦਾ।
ਤਾਇਆ ਤੂੰ ਲਵਾਈ ਯਾਰ
ਅੱਛਾ
ਹਾਂ,
ਤੜਕੇ, ਇਹ ਤਾਂ ਹੈਗਾ ਹੀ
ਦੇਖੋ ਭਾਈ ਕੋਈ।
ਪਾਈਪ ਤੂੰ ਤਬਕੇ ਹੀ ਕਢਾ ਦੀ।
ਅੱਛਾ ਯਾਰ, ਬਜਰੀ ਨਾਲ ਹੈ।
ਹਾਂ ਹਾਂ, ਵਾਹ ਓਏ ਤੇਰੇ ਆ
ਚਲੋ ਵਧੀਆ ਭਾਈ ਫਿਰ ਤਾਂ।
ਲਵਾਈ ਤੜਕੇ ਤਾਇਆ।
ਪੀਟੇ ਕੇ ਪਿਛਲੇ ਸਾਲ ਉਧਰ ਲੀਕ ਹੋ ਗਈ ਸੀ, ਮੈਂ ਪਵਾ ਕੇ ਆਇਆ ਇੱਕ ਇੱਥੇ ਤੇ ਮਸਾਲਾ।
ਆਹੋ ਝਾੜਕਾ ਨਹੀਂ ਮਿਲਿਆ ਹੋਣਾ ਹੈ। ਨਹੀਂ ਉਹ ਗੱਲ ਕਰ, ਝਾੜਕਾ ਨਹੀਂ ਮਿਲਿਆ ਹੋਣਾ।
ਉਹਦਾ ਦਿਹਾੜੀ ਨੀ ਸਾਲਾ ਦਿਹਾੜੀਏ ਦਾ ਉਹ ਸੱਦ ਕੇ ਰਿਹਾ ਕਾ ਕਾ ਤਾਂ ਤੈਨੂੰ ਪਤਾ ਹੈ।
ਨਹੀਂ ਗੱਲ ਕਰਦੇ ਵੀ ਬੰਦਾ ਘੱਟ ਹੋਊ ਇਹਨਾਂ ਕੋਲੇ। ਆਹੋ ਤੂੰ ਜੜੇਗਾ, ਮੰਨ ਕੇ
ਹਾਂ, ਸਾਲਾ
ਤਾਂ
ਗੱਲ।
ਜੜਈਏ ਦਾ
ਚਾਰ ਦਿਨ ਹੋ ਗਏ ਮੈਨੂੰ ਐਸੇ ਟੋਏ 'ਚ ਹੀ ਭਾਈ ਬੈਠਾ ਯਾਰ।
ਉਹ ਜਿਹਾ ਕਮਲਾ ਤੂੰ ਜਿਹੜਾ ਮਗ ਤੜਕੇ।
ਕਾਹਦੇ ਨਾਲ ਕਮਲਾ ਯਾਰ? ਹੁਣ ਕੰਮ ਤਾਂ ਕਰਨੀ ਹੈ
ਹਾਂ,
ਮੰਨਦਾ ਹੀ ਨਹੀਂ ਮੇਰੀ,
ਘਰੋਂ, ਤੂੰ ਦੋਨਾਂ ਦਾ ਇੱਕ ਕੰਮ ਨਹੀਂ ਕਰਦਾ।
ਅੱਛਾ,
ਹਾਂ
ਮੇਰੀ ਮੰਨਦਾ ਹੀ ਨਹੀਂ। ਮੈਂ ਕਿਹਾ ਚਲੋ ਚੱਲ ਲਾ
ਹਾਂ,
ਕੱਲਾ ਸਲੋਚਨ ਕੀ ਕਰੂ ਸਾਲਾ ਸਲੋਚਨ ਦਾ ਲਾ ਦੇ ਸਲੋਚਨ।
ਯਾਰ, ਮੈਂ ਤਾਂ ਕੀ ਲੈਣਾ। ਆ ਜਾ ਓਏ।
ਆ ਜਾ, ਝੋਨੇ ਤੋਂ ਰਖਾ ਦੂ, ਇਹ ਤਾਂ ਰੋਜ਼ ਇੱਥੇ ਖੜਾ ਹੀ ਵਿਹਲਾ ਕੰਮ ਭਾਲਦਾ।
ਅੱਛਾ ਤੂੰ, ਅੱਛਾ ਅੱਛਾ ਠੀਕ ਆ।
ਹਾਂ, ਪਾ ਲਿਆ ਚਿੱਟਾ ਕੁੜਤਾ, ਬੰਨ ਲਿਆ ਚਾਦਰਾ, ਬੈਠਾ ਕੋਲੇ ਸਰਦਾਰ।
ਤੂੰ ਬਹੁਤ ਆ ਜਾ ਆਪਦੇ ਖੇਤ। ਹਾਂ ਖੇਤ ਫਿਰਦੇ ਆ ਆਪਦੇ।
ਹਾਂ ਹਾਂ, ਖੇਤ ਫਿਰਦੇ ਆ,
ਤੜਕੇ ਤੋਂ ਬੰਦੇ ਪੁੱਛ ਕੇ ਯਾਰ ਪੱਟਾਂ ਪੁੱਟਾਂ ਬਣਵਾ ਕੇ।
ਕੀ ਲੋੜ ਹੈ?
ਹਾਂ
ਕਾਹਦੇ ਨਾਲ ਬੰਦੇ ਪੁੱਛਣੇ ਜਦੋਂ ਆਪ ਹੈਗੇ ਆ ਯਾਰ।
ਹਾਂ,
ਆਪ ਤੋਂ ਨਹੀਂ ਇੰਨਾ।
ਆਪ ਆਪ ਘਰੇ ਬੈਠੇ।
ਦਿਹਾੜੀਆਂ ਲਾਉਣ ਲੱਗੇ ਕਿਰਛੀ ਨਹੀਂ ਕਰਦਾ, ਦਿਹਾੜੀਆਂ ਲਾਉਣ ਲੱਗੇ ਕਿਰਛ ਨਹੀਂ ਕਰਦਾ।
ਹਾਂ, ਦੇਣੇ ਹੁਣ ਤਾਂ ਫੇਰ ਹੀ ਹੈ।
ਹਾਂ
ਉਹ ਨਹੀਂ ਆਪ ਦੇ ਬੰਦੇ
ਅੱਠ ਨੇ ਲੈ ਕੇ ਭਾਈ ਪੈਸੇ ਜੇ ਮੰਗਦਾ ਸੀ।
ਹਾਂ, ਆਈ ਕਹਿੰਦਾ
ਕਬੀਲਦਾਰੀ ਜਦੋਂ ਤੇਰੇ ਕੋਲੇ, ਮੈਂ ਕਾਹਦਾ ਉਹ ਕਰਾਂ?
ਹਾਂ ਹਾਂ, ਕਰਾਂ ਨਹੀਂ ਜੋ ਕਬੀਲਦਾਰੀ ਸਾਡੇ ਕੋਲੇ, ਅਸੀਂ ਆਪੇ ਕਰ ਲਾਂਗੇ।
ਨਹੀਂ, ਇੰਨਾ ਆਪ ਪੱਖਾ ਨਾ ਚੱਲਿਆ ਕਰ।
ਤੈਨੂੰ ਕਾਹਦਾ ਫਿਕਰ ਹੈ?
ਹਾਂ,
ਵਿੱਚ ਤਾਂ ਸਿਆਣੇ ਬੰਦੇ ਨੂੰ ਹੁੰਦੀ ਹੈ, ਸਾਰੇ ਹੀ ਲਬਾ ਉਹ 'ਚ।
ਕਾਹਦਾ ਫਿਕਰ ਹੈ ਤੈਨੂੰ? ਕਿ ਆਪ ਲੱਗ ਜਾ ਤੇਰੇ ਸੱਪ ਲੜੇ ਹੈ।
ਆਪ ਤਾਂ ਲੱਗ ਜਾਂਗੇ ਲੱਗਣ ਨੂੰ, ਕੀ ਕਹਿੰਦੇ ਆ।
ਸੁੱਚ ਲਾਉਣ ਨਹੀਂ ਆਉਂਦਾ ਮੋਟਰ ਦੀ ਤਾਂ ਪਹਿਲੀ ਗੱਲ ਇਹ ਸੁੱਚ
ਹਾਂ,
ਦੱਸ
ਲਾਉਣ।
ਇਹ ਕਿ ਆਉਂਦਾ ਸਰਦਾਰ ਹੈ ਤਾਂ ਸਰਦਾ।
ਪਿਛਲੇ ਵੇਲੇ ਪਰਾਰ ਝੋਨਿਆਂ ਵੇਲੇ ਮੋਟਰ ਤੇ ਮੈਂ ਹੀ ਰਿਹਾ ਮਹੀਨਾ, ਮਰੀ ਜਾਨਾ, ਤੈਨੂੰ ਬੜਾ ਪਤਾ।
ਹੂੰ,
ਆਈ
ਆ ਉਦੋਂ ਉਦੋਂ ਦੀ ਬਣਾਈ ਹੈ ਮੋਰ, ਮੂਹਰੋਂ ਢੱਕਣ ਖੋਲਿਆ ਨੀ, ਮਗਰੋਂ ਭਈਆ ਧੱਕਤਾ ਜਾ ਕੇ।
ਉਹ ਤੇ ਭੁੱਲ ਗਏ ਨੀਂਦ ਚ, ਮਰੀ ਜਾਨਾ।
ਹਾਂ, ਨੀ ਨੀਂਦ ਹੀ ਖਰ ਚਾਰ ਪੰਜ ਦਿਨਾਂ ਦੀ ਸੀ।
ਉਹ ਦੋ ਨੱਟ ਰਹਿ ਗਏ ਕਿਤੇ ਕੁਦਰਤੋਂ ਯਾਰ।
ਹੂੰ, ਤੇ ਵਧੀਆ ਆ ਸੁੱਖ ਕਰਤਾ, ਖੇਡੀ ਜਾਓ ਹੁਣ।
ਮੈਂ ਠੋਕਤਾ ਕਰ, ਇਹ ਤਾਂ ਲੱਗ ਵੀਹ ਲੋਕਾਂ ਦੇ ਪਾਈਪਾਂ ਪਾਟੀਆਂ।
ਹੂੰ, ਹੋ
ਤੜਕੇ ਦਾ ਰੇਹ ਵੀ ਸਿੱਟਣੀ ਸੀ ਓਏ, ਆ ਝੋਨੇ ਚ ਰੇਹ ਵੀ ਸਿੱਟਣੀ ਸੀ ਯਾਰ ਤੜਕੇ।
ਰੂੜੀ ਨਹੀਂ ਪਾਈਏ।
ਯਾਰ ਇਹ ਤਾਂ ਊਂ ਠੁੰਡੇ ਖਾਈ, ਕਾਹਦੇ ਨਾਲ ਰੋੜੀ ਦੇ ਪਾਈਏ?
ਲੱਗੇ ਝੋਨੇ ਚ ਕਾਹਦੀ ਰੂੜੀ ਪਊ? ਹਾਂ ਹਾਂ, ਰੂੜੀ
ਅੱਛਾ ਦੂਜੀ ਦੂਜੀ ਚਿੱਟੀ ਜੀ ਹੈ ਉਹ ਛਿੜ ਜੋ ਫਿਰ।
ਹਾਂ ਜੀ।
ਐਂ ਕਰ ਪਾਲਿਆ, ਤੜਕੇ ਪਹਿਲਾਂ ਸਿੱਟਾਂਗੇ ਰੇ
ਹੂੰ।
ਅਰੇ
ਠੰਡੇ ਠੰਡੇ।
ਤੂੰ ਚੜੂੰਗੇ ਭਰੀ ਚਲੀ, ਮੈਂ ਆਪੇ ਸਿੱਟੀ ਜਾਊਂ।
ਉਹ ਮੈਂ ਚਟਾ ਦੂੰ, ਕੋਈ ਨਹੀਂ।
ਭਲੂੰਗੜੇ ਭਲੂੰਗੜੇ ਕਿੱਥੇ ਜਾਵਾਂਗੇ?
ਕੋਦੇ ਭਲੂੰਗਾ
ਆ ਕਹੀ ਜਾਂਦੇ।
ਉਹ ਚੜੂੰਗੇ ਕਹਿਣਾ ਯਾਰ।
ਝਲੂੰਗੇ ਕਹਿੰਦਾ ਰੇ ਦੇ।
ਅੱਛਾ ਅੱਛਾ, ਦੇ ਦੇ,
ਹਾਂ
ਸਿੱਟੀ ਇੱਕਰ ਲਾ ਕੇ
ਉਹ ਤਾਂ ਮੈਂ ਭਰ ਦੂੰ।
ਹਾਂ, ਕੋਈ ਪਾ ਦੇਂਗੇ,
ਪਾਉਣੀ ਪਊ, ਹੁਣ ਝੰਡੇ ਵਾਲਾ ਪਾਉਣਾ ਪਊ ਮੋਟਰ ਹੋਰ।
ਪਾ ਦਿਆਂਗੇ, ਪਾ ਦਿਆਂਗੇ।
ਕੋਈ ਨਹੀਂ, ਤੜਕੇ ਸਿੱਟ ਦੇਂਗੇ ਠੰਡੇ ਠੰਡੇ। ਕੇਰਾਂ ਤਾਂ ਹੈਗਾ ਝੋਨੇ 'ਚ ਪਾਣੀ
ਕਿ ਕਿੱਥੇ ਆ ਤੇ ਪਵੀਨ ਯਾਰ।
ਹੈ ਨਹੀਂ ਤੇ ਫਿਰ ਮੋਟਰ ਤਾਂ ਚਲਾ ਲੈਂਦੇ ਜੇ ਲੀਕ ਸੀਗੀ ਸੀ।
ਹੋਰ
ਤੂੰ ਇੱਥੇ ਕਾਹਦਾ ਬੈਠਾ ਇੱਥੇ?
ਮੈਂ ਕਿਹਾ ਫਿਰ ਤੂੰ ਆਖੇਂਗਾ ਪਾਈਪ ਜਰ ਖਰਾਬ ਹੋਈ ਜਾਂਦੀ ਇੱਥੇ ਪਾਟੀ।
ਕਾਹਦੀ ਖਰਾਬ ਹੋਈ ਜਿਹੜੀ ਪਾਟੀ ਆ? ਪਾਟੀ ਝੋਨਾ ਤਾਂ ਭਰ ਦਿੰਦੇ ਚਲਾ ਕੇ।
ਚੱਲ ਭਰ ਦਿਆਂਗੇ ਲੈ ਕੇ।
ਜੇ ਜੇ ਝੋਨਾ ਭਰਦੇ ਸੀ ਯਾਰ, ਮੂੰਗੀ ਚ ਪੈਂਦਾ ਸੀ, ਉਹ ਇੱਕ ਪੰਗਾ ਦਾ ਜਾਂ ਤਾਂ ਮੂੰਗੀ ਮਰੂ ਜੇ ਬਚਾ ਲਾ ਜਾਂ ਝੋਨਾ ਬਚਾ ਲਾ ਫਿਰ।
ਕਾਹਦੇ ਨਾਲ ਭਰ ਦੇਂਗਾ?
ਮੈਂ ਤੁਹਾਨੂੰ
ਓਏ ਮੂੰਗੀ ਝੋਨੇ 'ਚ
ਹਾਂ
ਪਹਿਲਾਂ ਹੀ ਕਿਹਾ,
ਕੱਖ ਹੋ ਜੂ,
ਹਾਂ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇੱਕ ਚੀਜ਼ ਹੀ ਬਚੂ।
ਆਹੀ ਗੱਲ ਹੀ ਯਾਰ।
ਕ- ਕਾਹਦੇ ਮੈਨੂੰ ਲੱਗਦਾ ਊਂ ਹੀ ਡਾਂਗਾ ਕਾ
ਹਾਂ, ਤੂੰ ਤਾਂ ਮੂੰਗੀ ਤੇ ਲੱਗਦਾ ਹੈ, ਮੂੰਗੀ ਤੇ। ਹਾਂ
ਚੱਲ ਬਾ ਕੱਲ ਨੂੰ ਜੇ ਛੱਡ ਦਿਆਂਗੇ।
ਮੂੰਗੀ ਤੇ ਲੱਗੂ ਪਹਿ- ਪਹਿਲੇ ਦਿਨ ਬਾਅਦ ਬਾਅਦ ਜਿੱਦਾਂ ਦੀ ਬੀਜੇ ਬਾਅਦ ਬਾਅਦ
ਹਾਂ, ਮੂੰਗੀ ਤੇ। ਹਾਂ
ਚੱਲ ਨਾ ਬਾ ਭਾਈ,
ਆਹੀ ਗੱਲ ਆ।
ਹਾਂ ਹਾਂ, ਫਲੀਆਂ ਤੋੜ ਲਿਓ।
ਪੌੜੀ ਲਾ ਕੇ ਫਲੀਆਂ ਤੋੜ ਲਿਓ।
ਤੈਨੂੰ ਕਾ- ਕਾਹਦਾ ਦੁੱਖ ਹੈ?
ਤੂੰ ਆ ਜਾ ਕੇ ਚੱਕ ਯਾਰ, ਕੱਲ ਨੂੰ ਚੱਲ ਕੇ ਪੇਕ ਦਾ ਟਾਈਮ ਹੋ ਰਿਹਾ ਇੱਥੇ ਤੂੰ।
ਹਾਂ, ਥੱਕਿਆ ਥਾਏ ਦੰਦਾ।
ਹਾਂ ਲਾਓ ਸਰਦਾਰ ਜੀ, ਹੱਕ ਬਣਦਾ ਤੁਹਾਡਾ।
ਹੋਰ ਹਾਂ, ਪੇਕ ਦਾ ਟਾਈਮ ਹੋ ਰਿਹਾ ਦਾ।
ਐਂ ਕਰੀ ਨਾਲੇ ਪੰਜ ਪੰਜਾਹ ਰੁਪਏ ਲਈ ਦੁਕਾਨ ਤੇ ਗਾਂਟੇ ਲਈ ਦੋ।
ਮੈਂ ਤਾਂ ਤੈਨੂੰ ਕਦੇ ਭੁਰਜੀ ਨਾ ਬਣਾ ਦਿਆਂ ਆ ਅੰਡਿਆਂ ਦਾ।
ਹੋਰ ਚੱਲ ਗਏ ਯਾਰ, ਚੱਲ ਗਏ।